ਉਹ ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ। ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ। ਓਏ ਹੁਣ ਠੇਕੇਦਾਰ ਵੀ ਕਹਿੰਦਾ ਮੈਨੂੰ ਸ਼ੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ। ਮੈਂ ਕਾਫੀ ਦਰਦ ਹੰਢਾਇਆ ਇਹਨਾਂ, ਕੁਝ ਸੈਡ Song ਗੀਤ ਵੀ ਮੈਂ ਲਿਖੇ, ਉਹਨਾਂ ਦੇ ਵਿੱਚ ਇਮੋਸ਼ਨਲ ਬੰਦੇ ਨੂੰ ਰਹਿਣਾ ਪੈਂਦਾ ਹੈ।
ਹੂੰ
ਅੱਜ ਬੜੇ ਚਿਰਾਂ ਬਾਅਦ ਹੋ ਸਾਡੀ ਆ ਗਈ ਕਿਵੇਂ ਯਾਦ। ਦਿਹਾੜੀ ਵੱਲ ਹੋਏ ਆ ਜੀ, ਘਰ ਪਾਲਣਾ ਬਹੁਤ ਔਖਾ ਹੈ।
ਹੂੰ
ਉਹਦੇ ਕਰਕੇ ਆਪਣੇ ਬੱਚਿਆਂ ਦੇ ਕਰਕੇ ਅਸੀਂ ਇਹ ਕੰਮ 'ਚ ਨਿਕਲੇ ਹੁਣ।
ਜੀ।
ਸਾਨੂੰ ਪਤਾ ਕਿ ਬੱਚੇ ਪਾਲਣੇ ਬਹੁਤ ਔਖੇ ਆ ਜੀ। ਰੋਂਦੇ ਨੇ ਨੈਣ ਵੇ, ਆਉਂਦਾ ਨਾ ਚੈਨ ਵੇ, ਰੋਂਦਿਆਂ ਨੈਣਾਂ ਨੂੰ ਤੂੰ ਨਾ ਚੁੱਪ ਕਰਾਇਆ ਵੇ। ਜਦੋਂ ਆਮ ਤੌਰ ਤੇ ਪਿੰਡਾਂ 'ਚ ਵਿਆਹ ਹੁੰਦੇ ਆ ਤੇ ਉਹਨਾਂ ਦੇ ਵਿੱਚ ਕਿਤੇ ਸਾਨੂੰ ਵੀ ਮੌਕਾ ਮਿਲ ਜਾਂਦਾ ਵੀ ਤੂੰ ਹੀ ਚੱਲ, ਤੇ ਉਹਦੇ ਵਿੱਚ ਬੋਲੀਆਂ ਬੋਲੀਆਂ ਪਾਉਣ ਲੱਗਿਆ ਕਹਿੰਦੇ ਚੱਲ ਬਲਜੀਤ ਤੂੰ ਵੀ ਬੋਲੀ ਪਾ।
ਹੂੰ
ਓ ਰੱਬ ਵਾਂਗਰਾ ਤੈਨੂੰ ਨੀ ਅਸੀਂ ਚਾਹੁੰਦੇ ਰਹਿ, ਓ ਪਰ ਉਹ ਮਰ ਜਾਣੀ ਹੋਰ ਕਿਸੇ ਨੂੰ ਚਾਹੁੰਦੀ ਰਹੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਹੋ ਨੇਸ- NATION POST channel ਨਾਲ। ਦੋਸਤੋ, ਅੱਜ ਉਸ ਨੌਜਵਾਨ ਵੀਰ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਦੇ ਸੁਪਨੇ ਬਹੁਤ ਵੱਡੇ ਨੇ, ਪਰ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਮਿਹਨਤ ਨੂੰ ਤਰਜੀਹ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਨਾਲ ਨਵਾਜਿਆ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਹਾਲਾਤ ਸੁਧਾਰਨ ਵਾਸਤੇ ਵੀਰ ਮਿਸਤਰੀਆਂ ਦੇ ਨਾਲ ਦਿਹਾੜੀ ਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਜਿਹੜਾ ਵੀਰ ਦਿਹਾੜੀ ਲਾ ਰਿਹਾ ਹੈ, ਇਸ ਦੇ ਵਿੱਚ ਹੁਨਰ ਬਹੁਤ ਵਧੀਆ ਹੈ ਕਿ ਮਿੱਠੀ ਤੇ ਸੁਰੀਲੀ ਆਵਾਜ਼ ਹੈ। ਹੁਨਰ ਦੋ ਨੇ, ਲਿਖਦਾ ਵੀ ਬਹੁਤ ਸੋਹਣਾ ਹੈ ਵੀਰ, ਤੇ ਤੀਸਰਾ ਹੁਨਰ ਇਹ ਹੈ ਕਿ ਮਿਸਤਰੀਆਂ ਨਾਲ ਦਿਹਾੜੀ ਲਾਉਂਦਾ ਅਤੇ ਆਪਣਾ ਪਰਿਵਾਰ ਪਾਲਦਾ ਹੈ। ਸਭ ਤੋਂ ਵੱਡਾ ਹੁਨਰ ਹੀ ਇਹ ਹੁੰਦਾ ਹੈ ਕਿ ਜਿਹੜਾ ਪਰਿਵਾਰ ਪਾਲਣ ਵਾਸਤੇ ਆਪਣੇ ਸੁਪਨਿਆਂ ਨੂੰ ਮਾਰ ਲੈਂਦਾ ਹੈ, ਬੱਚੇ ਪਾਲਣ ਵਾਸਤੇ ਆਪਣੇ ਸੁਪਨਿਆਂ ਨੂੰ ਮਾਰਨਾ ਪੈਂਦਾ ਹੈ। ਪਰ ਵੀਰ ਨੇ ਆਪਣੇ ਸੁਪਨੇ ਤਾਂ ਜ਼ਰੂਰ ਮਾਰੇ ਨੇ, ਹਾਲਾਤਾਂ ਨਾਲ ਲੜ ਵੀ ਲਿਆ। ਤਾਂ ਹਾਲਾਤਾਂ ਨਾਲ ਲੜਦਿਆਂ ਲੜਦਿਆਂ ਸੁਪਨਿਆਂ ਨੂੰ ਬੂਰ ਪਾ ਰਿਹਾ ਹੈ। ਵੀਰ ਦਾ ਸੁਪਨਾ ਸੀ ਕਿ ਉਹ ਵਧੀਆ ਆਰਟਿਸਟ ਬਣੇ, ਪਰ ਵਧੀਆ ਆਰਟਿਸਟ ਬਣਨ ਵਾਸਤੇ ਜ਼ਿਆਦਾ ਪੈਸਿਆਂ ਦੀ ਲੋੜ ਹੁੰਦੀ ਹੈ, ਤੇ ਹਾਲਾਤ ਜਦੋਂ ਮਾੜੇ ਹੁੰਦੇ ਨੇ ਪੈਸੇ ਤਾਂ ਹੁੰਦੇ ਨਹੀਂ ਹੈ, ਤੇ ਉਹੀ ਹਾਲਾਤਾਂ ਨੂੰ ਸੁਧਾਰਨ ਵਾਸਤੇ ਵੀਰ ਮਿਸਤਰੀਆਂ ਨਾਲ ਦਿਹਾ- ਦਿਹਾੜੀ ਲਾ ਰਿਹਾ ਹੈ। ਬਲਜੀਤ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਤਾਂ ਸੱਤਵੀਂ ਪਾਸ ਹੈ, ਤੇ ਵੀਰ ਸਾਡੇ ਨਾਲ ਹੈ। ਬਲਜੀਤ ਜੀ, ਪਹਿਲਾਂ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਜੀ। ਬਲਜੀਤ ਜੀ, ਪਤਾ ਚੱਲਿਆ ਜੀ ਆਪਣੇ ਸੁਪਨੇ ਮਾਰ ਲਏ ਨੇ ਤੁਸੀਂ, ਤਾਂ ਦਿਹਾੜੀਆਂ ਲਾ ਰਹੇ ਹੋ ਮਿਸਤਰੀਆਂ ਨਾਲ।
ਹਾਂਜੀ ਬਿਲਕੁਲ ਜੀ ਬਿਲਕੁਲ, ਆਪਣੇ ਸੁਪਨੇ ਮਾਰ ਕੇ ਹੁਣ ਅਸੀਂ ਆਪਣਾ ਦਿਹਾੜੀ ਵੱਲ ਹੋਏ ਆ ਜੀ।
ਜੀ
ਘਰ ਪਾਲਣਾ ਬਹੁਤ ਔਖਾ ਹੈ, ਉਹਦੇ ਕਰਕੇ ਆਪਣੇ ਬੱਚਿਆਂ ਦੇ ਕਰਕੇ ਅਸੀਂ ਇਹ ਕੰਮ 'ਚ ਨਿਕਲੇ ਹੁਣ।
ਹੂੰ ਜੀ।
ਸਾਨੂੰ ਪਤਾ ਕਿ ਬੱਚੇ ਪਾਲਣੇ ਬਹੁਤ ਔਖੇ ਆ ਜੀ।
ਤਾਂ ਜ- ਪਹਿਲਾਂ ਸ- ਮਿੱਠੀ ਤੇ ਸੁਰੀਲੀ ਆਵਾਜ਼ ਤੁਹਾਡੀ ਦਾ ਪਤਾ ਚੱਲਿਆ ਕਿ ਬਹੁਤ ਮਿੱਠੀ ਸੁਰੀਲੀ ਆਵਾਜ਼ ਹੈ। ਕੀ ਸੁਣਾਉਣਾ ਚਾਹੁੰਦੇ ਹੋ?
ਬਿਲਕੁਲ
ਮਾਸਟਰ ਸਲੀਮ ਜੀ ਦਾ ਸੁਣਾ ਦਿਓ ਗੀਤ ਕੋਈ ਵਧੀਆ ਜਿਹਾ ਸਾਨੂੰ ਪਹਿਲਾਂ।
ਬਿਲਕੁਲ ਜੀ, ਉਹ ਗੀਤ ਹੈਗਾ ਜੀ, ਅੱਜ ਬੜੇ ਚਿਰਾਂ ਬਾਅਦ ਉਹ ਸਾਡੀ ਆ ਗਈ ਕਿਵੇਂ ਯਾਦ, ਅੱਜ ਬੜੇ ਚਿਰਾਂ ਬਾਅਦ ਹੋ ਸਾਡੀ ਆ ਗਈ ਕਿਵੇਂ ਯਾਦ। ਹੋ ਮੂੰਹੋਂ ਬੋਲ ਕੇ ਤੇ ਦੱਸ, ਬੋਲ ਕੇ ਤੇ ਦੱਸ, ਤੂੰ ਕੀ ਕਹਿਣ ਆਈ ਏ? ਦੁੱਖ ਦੇਣੀ ਏ ਨੀ ਕਿਹੜਾ ਦੁੱਖ ਦੇਣ ਆਈ ਏ ਮੈਨੂੰ, ਹੋਰ ਕਿਹੜਾ ਨਵਾਂ ਦੁੱਖ ਦੇਣ ਆਈ ਏ।
ਕਿਆ ਬਾਤ ਹੈ ਬਲਜੀਤ ਜੀ। ਬਲਜੀਤ ਜੀ, ਜਦੋਂ ਜੀਵਨ ਦੇ ਭਰ ਜੀਵਨ ਦੇ ਵਿੱਚ ਆਂਦਾ ਦਰਦ ਹੁੰਦਾ ਨਾ, ਬੰਦਾ ਹੱਸਦਾ ਜ਼ਰੂਰ ਹੈ, ਤਾਂ ਉਹੀ ਦਰਦ ਹੈ ਜਿਹੜਾ ਬੰਦਾ ਮਹਿਸੂਸ ਨਹੀਂ ਹੋਣ ਦਿੰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿੰਨਾ ਕੁ ਦਰਦ ਹੰਢਾਇਆ ਹੁਣ ਤਾਈਂ?
ਮੈਂ ਕਾਫੀ ਦਰਦ ਹੰਢਾਇਆ ਇਹਨਾਂ, ਕੁਝ ਸੈਡ Song ਗੀਤ ਵੀ ਮੈਂ ਲਿਖੇ, ਉਹਨਾਂ ਦੇ ਵਿੱਚ ਇਮੋਸ਼ਨਲ ਬੰਦੇ ਨੂੰ ਰਹਿਣਾ ਪੈਂਦਾ ਹੈ, ਕਿਉਂ ਇਹਨਾਂ ਗੀਤਾਂ ਦੇ ਕਰਕੇ ਹੀ ਮੈਂ ਥੋੜ੍ਹਾ ਜਿਹਾ ਆਪਣੀ
ਹੂੰ ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ?
ਪਰਿਵਾਰ ਦੇ ਹਾਲਾਤ ਮਾੜੇ ਹੀ ਰਹੇ ਆ ਜੀ, ਐਵੇਂ ਤੁਹਾਨੂੰ ਦੱਸੀਏ।
ਹੋਰ ਵੀ ਕਿਸੇ ਤੁਹਾਡੇ ਪਰਿਵਾਰ ਦੇ ਵਿੱਚ ਇਸ ਚੀਜ਼ ਨਾਲ ਜੁੜਿਆ ਹੋਇਆ, ਕਿਸੇ ਦੀ ਆਵਾਜ਼ ਵੀ ਤੁਹਾਡੇ ਜਿਹੀ ਹੈ ਜਾਂ ਕੋਈ ਲਿਖਦਾ ਹੋਵੇ, ਜਾਂ ਸਿਰਫ ਤੁਸੀਂ ਇਸ ਨਾਲ ਜੁੜੇ ਹੋ?
ਨਹੀਂ ਨਹੀਂ, ਬਿਲਕੁਲ ਜੀ, ਮੈਂ ਇਕੱਲਾ ਹੀ ਹਾਂ ਘਰ ਦੇ ਵਿੱਚ ਜਿਹੜਾ ਇਹ ਲਾਈਨ ਦੇ ਵਿੱਚ ਲੱਗਾ।
ਕਿਵੇਂ ਰੁਝਾਨ ਕਿਵੇਂ ਹੋ ਗਿਆ ਇੱਧਰ?
ਰੁਝਾਨ ਜਦੋਂ ਆਮ ਤੌਰ ਤੇ ਪਿੰਡਾਂ 'ਚ ਵਿਆਹ ਹੁੰਦੇ ਆ ਤੇ ਉਹਨਾਂ ਦੇ ਵਿੱਚ ਕਿਤੇ ਸਾਨੂੰ ਵੀ ਮੌਕਾ ਮਿਲ ਜਾਂਦਾ ਵੀ ਤੂੰ ਹੀ ਚੱਲ, ਤੇ ਉਹਦੇ ਵਿੱਚ ਬੋਲੀਆਂ ਬੋਲੀਆਂ ਪਾਉਣ ਲੱਗਿਆ ਕਹਿੰਦੇ ਚੱਲ ਬਲਜੀਤ ਤੂੰ ਵੀ ਬੋਲੀ ਪਾ, ਤੇ ਉਹ ਇੱਕਦਮ ਗੀਤ ਜਦੋਂ ਬੋਲੀ ਬਣਦੀ, ਜਿਹੜੀ ਜਿਹੜੀ ਇੱਕ ਬੋਲੀ ਆ ਉਹ ਵੀ ਇੱਕ ਗੀਤ ਆ।
ਹੂੰ ਹੂੰ
ਜੇ ਆਪਾਂ ਬੋਲੀ ਪਾਈਏ ਤੇ ਉਹ ਵੀ ਇੱਕ ਗੀਤ ਆ, ਤੇ ਇਸ ਕਰਕੇ ਉਹ ਗੀਤ ਨੂੰ ਗਾਂਹ ਵਧਾ ਲਓ ਤੇ ਉਹ ਬੋਲੀ ਨੂੰ ਗਾਂਹ ਵਧਾ ਲਓ ਤੇ ਗੀਤ ਬਣ ਜਾਂਦਾ ਹੈ, ਤੇ ਜੇ ਸਥਾਈ ਤੱਕ ਰਹਿੰਦੀ ਹੈ ਤੇ ਉਹ ਬੋਲੀ ਬਣ ਜਾਂਦੀ।
ਹੂੰ ਤੇ ਮਿਸਤਰੀਆਂ ਨਾਲ ਦਿਹਾੜੀ ਲਾਉਂਦੇ ਹੁਣ, ਤੇ ਮਿਸਤਰੀਆਂ ਦੇ ਵੀ ਕੁਝ ਬਣਾਇਆ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਆਂਦੇ ਜਿਹੜਾ ਰਾਈਟਰ ਹੁੰਦਾ ਨਾ, ਉਹ ਵੀ ਹੁਨਰ ਹੁੰਦਾ ਉਹਦੇ ਚ, ਮਿੰਟੋ ਮਿੰਟ ਗੀਤ ਬਣਾ ਦਿੰਦਾ। ਕੀ ਬਣਾਇਆ?
ਹਾਂਜੀ ਬਿਲਕੁਲ ਜੀ, ਉਹ ਆਪਣਾ ਰਾਜ ਮਿਸਤਰੀ ਗੀਤ ਹੈਗਾ ਇੱਕ, ਉਹ ਹੈਗਾ, ਉਹ ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ, ਪਹਿਲਾਂ ਕੀਤੀ ਮੈਂ ਮਜ਼ਦੂਰੀ ਨੀ ਭਾਬੀ ਮੇਰੀ ਸੀ ਮਜਬੂਰੀ, ਓਏ ਹੁਣ ਠੇਕੇਦਾਰ ਵੀ ਕਹਿੰਦਾ ਮੈਨੂੰ ਸ਼ੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ, ਲੈ ਬਣ ਗਿਆ ਰਾਜ ਮਿਸਤਰੀ ਤੇਰਾ ਦੇਰ ਭਾਬੀਏ ਨੀ।
ਮਜ਼ਦੂਰੀ ਤਾਂ ਅੱਜ ਵੀ ਚੱਲ ਰਹੀ ਹੈ। ਰਾਜ ਮਿਸਤਰੀ ਬਣ ਪਾਏ ਜਾਂ ਨਹੀਂ ਬਣ ਪਾਏ?
ਨਹੀਂ ਨਹੀਂ ਜੀ, ਰਾਜ ਮਿਸਤਰੀ ਤੇ ਨਹੀਂ, ਚਲੋ ਨਾਲ ਹੱਥ ਪੱਲਾ ਪਾਉਂਦੇ ਰਹੀਦਾ ਤੇ ਨਾਲ ਮਜ਼ਦੂਰੀ ਦਾ, ਮੇਰੇ ਹਿਸਾਬ ਨਾਲ ਮਜ਼ਦੂਰੀ ਵੀ ਠੀਕ ਹੀ ਹੈ ਜੀ।
ਹੁਣ ਰਾਜ ਮਿਸਤਰੀਆਂ ਨਾਲ ਦਿਹਾੜੀ ਲਾਉਂਦੇ ਹੋ, ਕਿੰਨੀ ਦਿਹਾੜੀ ਮਿਲ ਜਾਂਦੀ ਹੈ?
ਹਾਂਜੀ, ਦਿਹਾੜੀ ਕੁਝ ਮਿਲ ਹੀ ਜਾਂਦੀ ਹੈ ਜੀ, ਚਾਰ ਸੌ ਰੁਪਈਆ। ਜੇ ਦਿਹਾੜੀ ਵੱਧ ਵੀ ਮਿਲਦੀ ਆ, ਪਰ ਮੈਨੂੰ ਇੱਥੇ ਰੂਟੀਨ ਨਾਲ ਲੱਗਾ ਜੀ ਮੈਂ, ਤੇ ਉਹਦੇ ਨਾਲ ਦਿਹਾੜੀ ਤੇ ਘੱਟ ਮਿਲਦੀ ਹੈ ਪਰ ਰੈਗੂਲਰ ਕੰਮ ਮਿਲਦਾ ਜਾਂਦਾ।
ਹੂੰ ਹੂੰ ਚਾਰ ਸੌ ਰੁਪਏ ਨਾਲ ਪਰਿਵਾਰ ਕਿਵੇਂ ਚੱਲ ਜਾਂਦਾ
ਚਾਰ ਉਹ ਚਲਾਉਣ ਵਾਲਾ ਮਾਲਕ ਹੈ ਜੀ।
ਜੀ?
ਹਾਂਜੀ,
ਰੱਬ ਨਾਲ ਨਾਰਾਜ਼ਗੀ ਹੁੰਦੀ ਕਿਸੇ ਵੇਲੇ ਕਿ ਰੱਬਾ ਇੰਨੀ ਮਿੱਠੀ ਆਵਾਜ਼ ਦਿੱਤੀ ਹੈ, ਹੁਨਰ ਦਿੱਤੇ, ਦੋ ਦੋ ਹੁਨਰ ਦਿੱਤੇ ਨੇ,
ਕੋਈ ਨਹੀਂ, ਰੱਬ ਨਾਲ ਨਾਰਾਜ਼ਗੀ ਹੁੰਦਾ ਦਿਲ ਦੇ ਵਿੱਚ ਹੁੰਦਾ, ਪਰ ਰੱਬ ਨਾਲ ਨਾਰਾਜ਼ ਹੋ ਕੇ ਕੀ ਕਰਾਂਗੇ ਫਿਰ, ਉਹਨਾਂ ਤੇ ਕਿਉਂ ਦੋਸ਼ ਮੜਾਂਗੇ।
ਪਰ ਜਦੋਂ ਹੁਨਰ ਹੁੰਦਾ ਨਾ ਕਿਸੇ ਦੇ ਵਿੱਚ ਤਾਂ ਉਸ ਹੁਨਰ ਦਾ ਮੁੱਲ ਨਹੀਂ ਪੈਂਦਾ, ਤਾਂ ਫਿਰ ਨਾਰਾਜ਼ਗੀ ਤਾਂ ਹੁੰਦੀ ਹੈ।
ਹਾਂਜੀ, ਨਾਰਾਜ਼ਗੀ ਤਾਂ ਚਲੋ ਠੀਕ ਹੈ ਜੀ, ਨਾਰਾਜ਼ਗੀ ਹੁੰਦੀ ਵੀ ਆ, ਪਰ ਉਹਦੇ ਅਗਾੜੀ ਫਿਰ ਵੀ ਨਤਮਸਤਕ ਹੋਈਦਾ, ਗੁਰੂ ਮਹਾਰਾਜ ਜੀ ਕਰਨਗੇ ਕਿਰਪਾ ਕਦੇ।
ਹੂੰ ਤਾਂ ਇਸ ਹੁਨਰ ਦਾ ਮੁੱਲ ਕਿਉਂ ਨਹੀਂ ਪਾਇਆ ਹੁਣ ਤੱਕ?
ਹਾਂਜੀ, ਇਹ ਤਾਂ ਵੇਖੋ ਜੀ ਸਾਡੇ ਦਰਸ਼ਕ ਹੀ ਪਾਉਣ ਵਾਲੇ ਆ, ਤੇ ਵੇਖੋ ਜੀ, ਜੇ ਹੁਣ ਗਾਂਹ ਗਾਂਹ ਆਪਾਂ ਹੁਨਰ ਦਾ ਮੁੱਲ ਤੁਸੀਂ ਪਾਉਣ ਨੂੰ ਆਏ ਜੇ ਸਾਡੇ, ਤੁਸੀਂ ਪਹੁੰਚ ਕੀਤੀ ਸਾਡੇ ਤੱਕ।
ਹੂੰ ਨਹੀਂ, ਸਾ ਹੁਨਰ ਦਾ ਮੁੱਲ ਇਹ ਰੱਬ ਜੇ ਸਰੋਤਿਆਂ ਨੇ ਪਾਉਣਾ ਵੀਰੇ, ਅਸੀਂ ਤਾਂ ਜਰੀਆ ਬਣਦੇ ਹਾਂ।
ਹਾਂਜੀ ਹਾਂਜੀ ਹਾਂਜੀ
ਤਾਂ ਸਾਡਾ ਚੈਨਲ ਹਮੇਸ਼ਾ ਹੀ ਉਹਨਾਂ ਲਈ ਜਰੀਆ ਬਣ ਜਾਂਦਾ ਹੈ ਜਿਨ੍ਹਾਂ ਨੂੰ ਲੋੜ ਹੁੰਦੀ ਹੈ। ਕਿਸੇ ਦੀ ਮਦਦ ਵਾਸਤੇ ਵੀ ਅਸੀਂ ਹਾਜ਼ਰ ਹਾਂ, ਕਿਸੇ ਦਾ ਹੁਨਰ ਵੀ ਦੁਨੀਆ ਸਾਹਮਣੇ ਲਿਆਉਣੀ ਸਾਡਾ ਫਰਜ਼ ਬਣਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਇਸ ਜਿਹੜੀ ਦੁਨੀਆ ਤੁਹਾਨੂੰ ਸਰੋਤੇ ਦੇਖ ਰਹੇ ਨੇ, ਕੀ ਸੁਣਾਉਣਾ ਚਾਹੁੰਦੇ ਹੋ ਹੋਰ ਤੁਸੀਂ?
ਮੈਂ ਸਰੋਤਿਆਂ ਨੂੰ ਕਾਫੀ ਗੀਤ ਮੇਰੇ ਕੋਲ ਲਿਖੇ ਪਏ, ਉਹਦੇ ਚੋਂ ਮੈਂ ਇੱਕ ਸੈਡ Song ਲਿਖਿਆ, ਉਹ ਵੀ ਤੁਹਾਨੂੰ ਸੁਣਾਉਣਾ ਗੀਤ।
ਹੂੰ
ਉਹ ਹੈਗਾ, ਗੀਤ ਦੇ ਬੋਲ ਤੁਹਾਡੇ ਨਾਲ ਸਾਂਝੇ ਕਰਦਾ ਜੀ। ਗੀਤ ਮੇਰੀ ਨਜ਼ਰ ਚ ਦੇ ਨੇ ਨੈਣ ਵੇ ਆਉਂਦਾ ਨਾ ਚੈਨ ਵੇ, ਰੋਂਦੇ ਨੇ ਨੈਣ ਵੇ ਆਉਂਦਾ ਨਾ ਚੈਨ ਵੇ, ਰੋਂਦਿਆਂ ਨੈਣਾਂ ਨੂੰ ਤੂੰ ਨਾ ਚੁੱਪ ਕਰਾਇਆ ਵੇ, ਵੇ ਦੱਸ ਕਿਉਂ, ਵੇ ਦੱਸ ਕਿਉਂ, ਹਾਏ ਵੇ ਤੈਨੂੰ ਤਰਸ ਨਹੀਂ ਆਇਆ ਵੇ, ਦੱਸ ਕਿਉਂ, ਵੇ ਦੱਸ ਕਿਉਂ। ਇਹ ਵੀ ਮੈਂ ਖੁਦ ਹੀ ਲਿਖ ਦਿਆ ਆਪਣਾ ਗੀਤ ਹੈ ਜੀ ਮੇਰਾ।
ਜੀ।
ਹਾਂਜੀ
ਪਰਿਵਾਰ ਦਾ ਸਾਥ ਮਿਲਦਾ ਹੈ ਤੁਹਾਡੇ ਇਸ ਹੁਨਰ ਵਾਸਤੇ?
ਹਾਂਜੀ, ਪਰਿਵਾਰ ਦਾ ਸਾਥ ਮਿਲਦਾ ਜੀ। ਉਹਨਾਂ ਦੇ ਵਿੱਚ ਮੈਂ ਆਪਣੇ ਮੇਰੇ ਬੇਟੇ ਪੜ੍ਹਦੇ ਆ, ਉਹਨਾਂ ਦਾ ਮੈਨੂੰ ਕਾਫੀ ਵਾਰੀ ਕਹਿੰਦੇ ਪਾਪਾ ਕੋਈ ਗੀਤ ਕਰੋ ਤੁਸੀਂ, ਤੇ ਫਿਰ ਮੈਂ ਕਿਸੇ ਵੇਲੇ ਕਹਿ ਦਿੰਦਾ ਯਾਰ ਜੇ ਮੈਂ ਤੁਹਾਡੀ ਪੜ੍ਹਾਈ ਵੇਖੂੰ ਤੇ ਫਿਰ ਮੇਰੇ ਗੀਤ ਮੁਸ਼ਕਿਲ ਕਰ।
ਹੂੰ ਰਹਿ ਜਾਣੇ।
ਹਾਂਜੀ, ਤੇ ਮੈਂ ਆਪਣੀ ਸ਼ੌਂਕ ਨੂੰ ਛੱਡ ਕੇ ਉਹਨਾਂ ਨੂੰ ਪੜ੍ਹਾਉਣ ਦਿਆ।
ਹੂੰ ਸੁਪਨੇ ਕੀ ਸੀ ਵੈਸੇ?
ਸੁਪਨੇ ਇਹੀ ਹੈ ਕਿ ਇੱਕ ਚੰਗਾ ਗੀਤਕਾਰ ਬਣਿਆ ਜਾਵੇ, ਮੇਰੀ ਮੇਰੀ ਵੀ ਥੋੜ੍ਹੀ ਜਿਹੀ ਪਹਿਚਾਣ ਹੋਵੇ।
ਹੂੰ ਤੇ ਵਧੀਆ ਰਾਈਟਰ ਹੋ ਤੁਸੀਂ, ਕਿਸੇ ਵੱਡੇ ਆਰਟਿਸਟ ਨੂੰ ਹੁੰਦਾ ਆਂਦੇ ਕਿ ਜਿਹੜਾ ਲਿਖਣ ਵਾਲਾ ਨਾ ਉਹਨੂੰ ਬ- ਹਜ਼ਾਰਾਂ ਰੁਪਈਏ ਮਿਲ ਜਾਂਦੇ ਨੇ, ਕਿਸੇ ਨੂੰ ਮਿਲੇ ਨਹੀਂ ਤੁਸੀਂ ਕਿ ਆਪਣਾ ਅਹ, ਵਧੀਆ ਲਿਖਤ ਜਿਹੜੀ ਹੈ ਉਹਨਾਂ ਤਾਈਂ ਪਹੁੰਚਾਈ ਹੋਵੇ ਤੁਸੀਂ?
ਨਹੀਂ ਵੇਖੋ ਜੀ, ਲਿਖਤ ਤੇ ਮੇਰੇ ਕੋਲ ਗੀਤ ਕਾਫੀ ਪਏ ਆ, ਤੇ ਕਿਸੇ ਵੇਲੇ ਉਹ ਮੈਨੂੰ ਕਹਿ ਦਿੰਦੇ ਕਿ ਤੂੰ ਚੰਡੀਗੜ੍ਹ ਆ ਜਾ, ਤੇ ਚੰਡੀਗੜ੍ਹ ਦੇ ਮੈਂ ਸੱਚ ਤੁਹਾਨੂੰ ਦੱਸਾਂ ਕਿ ਚੰਡੀਗੜ੍ਹ ਦਾ ਮੈਂ ਸੁਪਨਾ ਨਹੀਂ ਵੇਖਿਆ, ਤੇ ਮੈਂ ਚੰਡੀਗੜ੍ਹ ਕਿਸ ਤਰ੍ਹਾਂ ਚੱਲ ਗਿਆ।
ਹੂੰ
ਹੁਣ ਜੇ ਮੈਂ ਆਪਣੇ ਕੰਮ ਛੱਡ ਕੇ ਜਾਵਾਂ ਤੇ ਮੈਨੂੰ ਪਿੱਛੇ ਖਿਆਲ ਰਹਿੰਦਾ ਆਪਣੇ ਪਰਿਵਾਰ ਦਾ, ਇਸ ਕਰਕੇ।
ਹੂੰ। ਤਾਂ ਜ਼ਰੂਰ ਬਾਈ, ਜ਼ਿਆਦਿਆਂ ਦੇ ਸੁਪਨੇ ਅਧੂਰੇ ਇਸੇ ਲਈ ਰਹਿ ਜਾਂਦੇ ਨੇ ਕਿਉਂਕਿ ਉਹਨਾਂ ਦੇ ਵਿੱਚ ਹੁਨਰ ਤਾਂ ਹੁੰਦਾ ਹੈ ਪਰ ਜ਼ਿਆਦਾਤਰ ਹਾਲਾਤ ਵਧੀਆ ਨਹੀਂ ਹੁੰਦੇ। ਜਿਵੇਂ ਬਲਜੀਤ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਹੁਨਰ ਵੀ ਦਿੱਤਾ ਰੱਬ ਨੇ, ਦੋ ਦੋ ਹੁਨਰ ਨੇ, ਲਿਖਦੇ ਵੀ ਵਧੀਆ ਨੇ ਤੇ ਸੁਰੀਲੀ ਤੇ ਮਿੱਠੀ ਆਵਾਜ਼ ਵੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ ਵੀਰਾਂ ਦਾ। ਚੰਡੀਗੜ੍ਹ ਜਾਣ ਵਾਸਤੇ ਪੈਸੇ ਹੈ ਨਹੀਂ, ਸੁਪਨੇ ਦੇ ਵਿੱਚ ਵੀ ਚੰਡੀਗੜ੍ਹ ਨਹੀਂ ਆਉਂਦਾ। ਤਾਂ ਜੇ ਸੁਪਨਿਆਂ ਨੂੰ ਪੂਰ ਪਾਉਣਾ ਤਾਂ ਚੰਡੀਗੜ੍ਹ ਪਹੁੰਚਣਾ ਪੈਣਾ, ਤਾਂ ਕਿਸੇ ਵਧੀਆ ਆਰਟਿਸਟ ਨੂੰ ਮਿਲਣ ਵਾਸਤੇ ਇਹਨਾਂ ਨੂੰ ਉੱਥੋਂ ਤਾਈਂ ਜਾਣਾ ਪੈਣਾ। ਤਾਂ ਬਲਜੀਤ ਜੀ, ਹੋਰ ਕੀ ਸੁਣਾਉਣਾ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰੇ ਸਰੋਤੇ ਨੇ, ਬਹੁਤ ਸਾਰੇ ਇਹੋ ਜਿਹੇ ਵੀਰ ਹੈ ਨੇ ਜਿਹੜੇ ਮਿਹਨਤ ਦਾ ਮੁੱਲ ਵੀ ਪਾਉਂਦੇ ਨੇ, ਹੁਨਰ ਦਾ ਮੁੱਲ ਪਾਉਂਦੇ ਨੇ।
ਹਾਂਜੀ, ਬਿਲਕੁਲ ਜੀ,
ਜ਼ਰੂਰੀ ਨਹੀਂ ਹੈ ਪੈਸਿਆਂ ਨਾਲ ਹੀ ਮੁੱਲ ਪੈਣਾ ਹੁੰਦਾ ਹੈ। ਅਸੀਂ ਵੀ ਦੇਖਦੇ ਹਾਂ ਕਿ ਰਾਤੋਂ ਰਾਤ ਸਟਾਰ ਬਣਾ ਦਿੰਦੇ ਨੇ, ਬਹੁਤਿਆਂ ਦੇ ਵਿੱਚ ਤਾਂ ਹੁਨਰ ਵੀ ਨਹੀਂ ਹੁੰਦਾ ਤੇ ਉਹ ਰਾਤੋਂ ਰਾਤ ਸਟਾਰ ਬਣੇ ਹੁੰਦੇ ਨੇ।
ਬਿਲਕੁਲ ਜੀ।
ਤਾਂ ਹੋ ਸਕਦਾ ਤੁਹਾਡਾ ਹੁਨਰ ਦਾ ਮੁੱਲ ਇੱਥੇ ਪੈਣਾ ਹੈ। ਕੀ ਸੁਣਾਓਗੇ ਹੋਰ?
ਹਾਂਜੀ, ਇੱਕ ਮੇਰਾ ਗੀਤ ਲਿਖਿਆ, ਉਹ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਉਹ ਗੀਤ ਹੈਗਾ, ਓ ਜੱਟਾਂ ਵੇ ਜੱਟਾਂ ਵੇ ਤੇਰਾ ਕੀ ਆ ਕਾਰੋਬਾਰ, ਓ ਦੇਈ ਜਾਂਦਾ ਰੱਬ ਨੀ ਨਜ਼ਾਰੇ ਲੈਂਦਾ ਯਾਰ। ਓ ਜੱਟਾਂ ਵੇ ਜੱਟਾਂ ਵੇ ਤੇਰਾ ਕੀ ਆ ਕਾਰੋਬਾਰ, ਓ ਦੇਈ ਜਾਂਦਾ ਰੱਬ ਨੀ ਨਜ਼ਾਰੇ ਲੈਂਦਾ ਯਾਰ। ਆ ਫਨ ਸ਼ਨ ਯਾਰਾਂ ਨਾ ਤੂੰ ਰੋਜ਼ ਕਰਦਾ, ਰੋਜ਼ ਕਰਦਾ ਵੇ ਤੂੰ ਰੋਜ਼ ਕਰਦਾ, ਓ ਜੱਟੀਏ ਨੀ ਜੱਟ ਤੇਰਾ ਮੌਜ ਕਰਦਾ, ਮੌਜ ਕਰਦਾ ਨੀ ਜੱਟ ਮੌਜ ਕਰਦਾ, ਓ ਜੱਟੀਏ ਨੀ ਜੱਟ ਤੇਰਾ ਮੌਜ ਕਰਦਾ। ਹਾਂਜੀ।
ਕੀ ਬਾਤ ਹੈ ਜੀ।
ਹਾਂਜੀ ਮੈਮ।
ਤਾਂ ਜਰੂਰ ਦੋਸਤੋ, ਇਸ ਵੀਰ ਦੇ ਹੁਨਰ ਦਾ ਮੁੱਲ ਜਰੂਰ ਪਾਉਣਾ ਹੈ। ਇੱਕ ਆਪਣੇ ਸੀਐਮ ਸਾਹਿਬ ਨੇ, ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਨਸ਼ੇ ਦੇ ਵਿਰੁੱਧ ਇੱਕ ਯੁੱਧ ਛੇੜਿਆ ਹੋਇਆ, ਤਾਂ ਉਸ ਨੂੰ ਲੈ ਕੇ ਵੀ ਕੁਝ ਬਣਾਇਆ ਹੋਇਆ ਤੁਸੀਂ ਗੀਤ?
ਹਾਂਜੀ ਬਿਲਕੁਲ। ਹਾਂਜੀ ਹਾਂਜੀ, ਨਸ਼ੇ ਤੇ ਇੱਕ ਗੀਤ ਬਣਾਇਆ ਮੈਂ, ਤੇ ਬਾਕੀ ਸਾਡੇ ਮਾਨ ਸਿੰਘ ਜੀ, ਭਗਵੰਤ ਸਿੰਘ ਮਾਨ ਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਕਿ ਸਾਡੇ ਨਸ਼ੇ ਜਿਹੜੇ ਪੰਜਾਬੀ ਸਾਡੇ ਨੌਜਵਾਨ ਨਸ਼ੇ ਦੇ ਵੱਲ ਜਾ ਰਹੇ ਆ, ਉਹਨਾਂ ਨੂੰ ਨਸ਼ੇ ਨੂੰ ਠੱਲ ਪਾਉਣ ਲਈ ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਉਹਨਾਂ ਤੇ ਵੀ ਇੱਕ ਗੀਤ ਆ। ਉਹ ਪੁੱਤ ਕਿਸੇ ਦਾ ਜਦੋਂ ਨਸ਼ੇ ਦਾ ਆਦੀ ਹੋ ਜਾਵੇ, ਤੇ ਹੱਸਦੇ ਵਸਦੇ ਘਰ ਦੀ ਫਿਰ ਬਰਬਾਦੀ ਹੋ ਜਾਵੇ। ਉਹ ਝੁੰਡ ਨਸ਼ਿਆਂ ਦਾ ਜਦੋਂ ਕਿਸੇ ਦੇ ਘਰ ਨੂੰ ਲੁੱਟਦਾ ਏ, ਉਹ ਫੇਰ ਮਾਪਿਆਂ ਦਾ ਦਿਲ ਸ਼ੀਸ਼ੇ ਵਾਂਗੂ ਟੁੱਟਦਾ ਏ, ਉਹ ਫੇਰ ਮਾਪਿਆਂ ਦਾ ਦਿਲ ਸ਼ੀਸ਼ੇ ਵਾਂਗੂ ਟੁੱਟਦਾ ਏ।
ਕੀ ਬਾਤ ਹੈ ਜੀ। ਤਾਂ ਜਰੂਰ ਵੀਰ ਦੇ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਵੀਰ ਦਾ ਸਾਥ ਦਈਏ। ਹਮੇਸ਼ਾ ਅਸੀਂ ਉਹਨਾਂ ਦਾ ਸਾਥ ਦਿੰਦੇ ਹਾਂ ਜਿਨ੍ਹਾਂ ਦੇ ਵਿੱਚ ਹੁਨਰ ਨਹੀਂ ਹੁੰਦਾ। ਤਾਂ ਜੇ ਤੁਹਾਨੂੰ ਵੀ ਇਸ ਵੀਰ ਦੀ ਆਵਾਜ਼ ਪਸੰਦ ਆਈ ਹੈ, ਸੁਰੀਲੀ ਹੈ, ਤਾਂ ਇਸ ਵੀਰ ਦਾ ਸਾਥ ਜ਼ਰੂਰ ਦੇਣਾ। ਲਿਖਦਾ ਆਪ ਹੀ ਹੈ ਵੀਰ ਤੇ ਬੋਲਦਾ ਵੀ ਆਪ ਹੀ ਹੈ। ਸੁਰੀਲੀ ਆਵਾਜ਼ ਦਾ ਨਵਾਜਿਆ ਹੈ ਉਸ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਦਿੱਤੇ। ਇਹਦੇ ਹਾਲਾਤ ਸੁਧਾਰਨ ਵਾਸਤੇ ਸਾਨੂੰ ਸਾਥ ਦੇਣਾ ਪੈਣਾ ਸਭ ਨੂੰ। ਤਾਂ ਇਹਨਾਂ ਜੇ ਹਾਲਾਤਾਂ ਨੂੰ ਬੂਰ ਪਏ ਜਾਂ ਇਹਦੇ ਹਾਲਾਤ ਸੁਧਰ ਜਾਣਗੇ, ਤਾਂ ਸਾਨੂੰ ਦੁਆਵਾਂ ਦੇ ਅਸੀਸਾਂ ਆਪਣੇ ਆਪ ਮਿਲ ਜਾਣੀਆਂ ਨੇ। ਤਾਂ ਵੀਰ, ਆਪਣਾ ਮੋਬਾਈਲ ਨੰਬਰ ਤੇ ਐਡਰੈਸ ਦੱਸ ਦਿਓ, ਪਤਾ ਨਹੀਂ ਕਿਹੜੇ ਰੱਬ ਜਿਹੇ ਫਰਿਸ਼ਤੇ ਨੇ ਬਾਂਹ ਫੜ ਲੈਣੀ ਤੁਹਾਡੀ।
ਮੇਰਾ ਪਿੰਡ ਮਾਨਾਵਾਲਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤੇ ਮੇਰਾ ਮੋਬਾਈਲ ਨੰਬਰ ਸਤਾਨਵੇਂ ਸੱਤ ਨੜਿਨਵੇਂ ਛਿਹੱਤਰ ਸੱਤ ਚੁਰੰਜਾ, ਸਤਾਨਵੇਂ ਸੱਤ ਨੜਿਨਵੇਂ ਛਿਹੱਤਰ ਸੱਤ ਚੁਰੰਜਾ।
ਜੀ। ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਵੀਰ ਮਿਸਤਰੀਆਂ ਦੇ ਨਾਲ ਦਿਹਾੜੀ ਲਾਉਂਦਾ ਹੈ ਆਪਣਾ ਪਰਿਵਾਰ ਪਾਲਣ ਵਾਸਤੇ। ਸੁਪਨੇ ਵੱਡੇ ਸੀ, ਪਰ ਸੁਪਨੇ ਅਧੂਰੇ ਰਹਿ ਜਾਂਦੇ ਨੇ ਜਦੋਂ ਪਰਿਵਾਰ ਸਾਹਮਣੇ ਆ ਜਾਂਦਾ। ਪਰਿਵਾਰ ਪਾਲਣਾ ਹੁੰਦਾ ਤਾਂ ਉਹਦਾ ਪਰਿਵਾਰ ਨਾਲ ਮਿਹਨਤ ਨੂੰ ਤਰਜੀਹ ਦੇਣੀ ਪੈਂਦੀ ਹੈ। ਤਾਂ ਇਹ ਵੀਰ ਵੀ ਮਿਸਤਰੀਆਂ ਦੇ ਨਾਲ ਮਿੱਟੀ ਨਾਲ ਮਿੱਟੀ ਹੁੰਦਾ ਨਜ਼ਰ ਆ ਰਿਹਾ। ਹੱਥ ਦੇ ਵਿੱਚ ਰੇਤਾ ਵਾਲਾ ਬਾਲਟਾ ਤੇ ਸਿਰ ਦੇ ਉੱਪਰ ਇੱਟਾਂ ਨੇ, ਪਰ ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਹੈ। ਇਸ ਆਵਾਜ਼ ਨੂੰ ਉਸ ਰੱਬ ਜਿਹੀ ਰੂਹ ਤਾਈਂ ਜ਼ਰੂਰ ਪਹੁੰਚਾ ਦਿਓ ਜਿਹੜਾ ਵੀਰ ਦੀ ਜਿਹੜਾ ਹੁਨਰ ਆ ਉਸ ਨੂੰ ਮੁੱਲ ਪਾਵੇ, ਇਹੋ ਜਿਹਾ ਮੰਚ ਜਿਹੜਾ ਇਸ ਨੂੰ ਦੇ ਦੇ ਕਿ ਇਸ ਹੁ- ਸੁਪਨਿਆਂ ਨੂੰ ਬੂਰ ਪੈ ਜਾਏ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ। ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।